ਗੁਰਦੁਆਰਾ ਗੁਰੂ ਨਾਨਕ ਦਰਬਾਰ ਮੋਦੇਨਾ ਵਿਖੇ ਬਾਲਾ ਪ੍ਰੀਤਮ ਅੱਠਵੇਂ ਪਾਤਸ਼ਾਹ ਗੁਰੂ ਹਰਿਕ੍ਰਿਸ਼ਨ ਸਾਹਿਬ ਜੀਓ ਦਾ ਪ੍ਰਕਾਸ਼ ਪੁਰਬ ਸ਼ਾਨੋ ਸ਼ੌਕਤ ਨਾਲ ਮਨਾਇਆ ਗਿਆ। ਦੁਨੀਆ ਦੇ ਵਿਲੱਖਣ ਤੇ ਨਿਰਾਲੇ ਮਹਾਨ ਸਿੱਖ ਧਰਮ ਦੇ ਅੱਠਵੇਂ ਗੁਰੂ ਨਾਨਕ ਪਾਤਸ਼ਾਹ ਬਾਲਾ ਪ੍ਰੀਤਮ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਗੁਰਪੁਰਬ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਸਿੱਖ ਸੰਗਤਾਂ ਨੇ ਗੁਰਦੁਆਰਾ ਗੁਰੂ ਨਾਨਕ ਦਰਬਾਰ ਕਸਤਲ ਫਰਾਂਕੋ ਅਮੀਲੀਆ ਮੋਦੇਨਾ ਵਿਖੇ ਮਨਾਇਆ, ਜਿਸ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਜਾਪ ਪ੍ਰਾਰੰਭ ਕਰਵਾਏ ਗਏ ਸਨ। ਬੀਤੇ ਦਿਨੀਂ ਤਿਨਾਂ ਦੇ ਭੋਗ ਪਾਏ ਗਏ ਅਤੇ ਉਪਰੰਤ ਕੀਰਤਨ ਅਤੇ ਕਥਾ ਵਿਚਾਰਾਂ ਹੋਈਆਂ। ਕੀਰਤਨੀ ਜਥਾ ਭਾਈ ਮਨਪ੍ਰੀਤ ਸਿੰਘ ਜੀ ਅਤੇ ਕਥਾਵਾਚਕ ਗਿਆਨੀ ਚਰਨ ਸਿੰਘ ਜੀ ਦਮਦਮੀ ਟਕਸਾਲ, ਹੈੱਡ ਗ੍ਰੰਥੀ ਗਿਆਨੀ ਤਰਸੇਮ ਸਿੰਘ ਜੀ ਨੇ ਅਰਦਾਸ ਬੇਨਤੀ ਕੀਤੀ। ਆਈਆਂ ਸੰਗਤਾਂ ਦਾ ਕਮੇਟੀ ਵੱਲੋਂ ਧੰਨਵਾਦ ਕੀਤਾ ਗਿਆ ਅਤੇ ਸਭ ਨੂੰ ਜੀ ਆਇਆਂ ਨੂੰ ਆਖਿਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਸੇਵਾਦਾਰ ਜਥੇ ਵੱਲੋਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ। ਗੁਰੂ ਸਾਹਿਬ ਜੀ ਵੱਲੋਂ ਬਖਸ਼ਿਸ਼ ਕੀਤੇ ਹੋਏ ਭੰਡਾਰਿਆਂ ਵਿੱਚੋਂ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ।
ਤੇ ਉਹਨਾਂ ਦੀ ਦਇਆ ਤੇ ਉਹਨਾਂ ਦੀ ਦਿਆਲਤਾ ਤੇ ਆਪਾਂ ਸਾਰੇ ਜਾਣਦੇ ਹਾਂ। ਸੰਸਾਰ ਦੇ ਉੱਪਰੋਂ ਬਿਮਾਰੀਆਂ ਖਤਮ ਕੀਤੀਆਂ ਆਪਣੇ ਸਰੀਰ ਤੇ ਲੈ ਕਰਕੇ। ਪਰ ਇੱਕ ਬਚਨ ਸਾਨੂੰ ਸਦਾ ਯਾਦ ਰੱਖਣਾ ਹੈ, ਉਹਨਾਂ ਨੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦਾ ਬਚਨ ਨਹੀਂ ਮੋੜਿਆ। ਜਿਹੜਾ ਬਚਨ ਕਰ ਦਿੱਤਾ 5 ਸਾਲ ਦੀ ਆਯੂ ਤੇ ਫਿਰ ਜਿਹੜਾ ਬਚਨ ਸਤਿਗੁਰਾਂ ਦਾ ਹਿਰਦੇ ਤੇ ਵਸਾ ਲਿਆ, ਔਰੰਗੇ ਨੂੰ ਸਿੱਧਾ ਕਹਿ ਦਿੱਤਾ ਕਿ ਤੈਨੂੰ ਦਰਸ਼ਨ ਨਹੀਂ ਦੇਣੇ, ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲੈ। ਬੜੇ ਛਲ ਕੀਤੇ ਉਸਨੇ, ਮੂੰਹ ਤੇ ਕੱਪੜਾ ਪਾ ਕੇ ਆਇਆ, ਹੋਰਨਾਂ ਨੂੰ ਭੇਜਿਆ, ਬੇਨਤੀਆਂ ਭੇਜੀਆਂ, ਚਿੱਠੀਆਂ ਲਿਖ ਕੇ ਭੇਜੀਆਂ, ਪਰ ਮਹਾਰਾਜ ਨੇ ਕਿਹਾ ਕਿ ਤੈਨੂੰ ਦਰਸ਼ਨ ਨਹੀਂ ਦੇਣੇ, ਕਿਉਂਕਿ ਸਤਿਗੁਰਾਂ ਦਾ, ਵੱਡੇ ਪਿਤਾ ਸਤਿਗੁਰਾਂ ਦਾ ਹੁਕਮ ਨਹੀਂ ਹੈ। ਹੁਕਮ ਮੰਨਣ ਦੀ ਜਾਚ, ਇਹ ਦੂਜਾ ਬਚਨ ਅੱਜ ਆਪਾਂ ਨੇ ਆਪਣੇ ਕੋਲ ਹਿਰਦੇ ਵਿੱਚ ਰੱਖ ਲੈਣਾ ਹੈ। ਸਿੰਘਾਂ ਦੀ ਸ਼ਹੀਦੀ ਸੇਵਾ ਤੇ ਸਤਿਗੁਰਾਂ ਦਾ ਬਚਨ ਮੰਨਣ ਦਾ ਤਰੀਕਾ ਸਾਨੂੰ ਜਿਹੜਾ ਸਮਝਾਉਣ ਦਾ ਹੈ। ਸੋ ਅੱਜ ਕਈ ਵਿਚਾਰਾਂ ਹੋ ਜਾਣੀਆਂ 12:15 ਵਜੇ ਤੱਕ। ਉਹਦੇ ਵਿੱਚ ਕੁਝ ਜ਼ਰੂਰੀ ਗੱਲਾਂ ਵੀ ਹੋਣਗੀਆਂ ਜੋ ਸਾਨੂੰ ਮਹਾਰਾਜ ਦੇ ਦਰ ਤੋਂ ਬੈਠ ਕਰਕੇ ਸਿੱਖਣੀਆਂ ਹਨ, ਪਰ ਸਿੱਖਣੀਆਂ ਉਸ ਰੋਸ਼ਨੀ ਵਿੱਚ ਹਨ ਜੋ ਸਤਿਗੁਰੂ ਸਾਹਿਬ ਜੀ ਦਾ ਸ਼ਬਦ ਕਹਿ ਰਿਹਾ ਹੈ, ਜੋ ਸਤਿਗੁਰੂ ਸਾਹਿਬ ਜੀ ਦਾ ਜੀਵਨ ਕਹਿ ਰਿਹਾ ਹੈ। ਜਿੱਥੇ ਆਪਾਂ ਬੈਠੇ ਹਾਂ, ਇਹ ਸਾਧ ਸੰਗਤ, ਮਹਾਰਾਜ ਕਹਿੰਦੇ, ਜਿਉ ਬੁਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ।